ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ D five channel Punjabi. Mansa ਤੋਂ ਇੱਕ ਵੀਡੀਓ ਵਾਇਰਲ ਹੋਇਆ ਹੈ। ਉਸ ਵੀਡੀਓ ਦੇ ਵਿੱਚ ਇੱਕ ਪੁਲਿਸ ਵਾਲਾ ਜਿਹੜਾ ਹੈਗਾ ਉਹ ਪਿਸਤੌਲ ਲਹਿਰਾਂਦਾ ਦਿਖਾਈ ਦਿੱਤਾ ਹੈ। ਸਰਦੂਲਗੜ੍ਹ ਰੋਡ ਤੇ ਉਹਨੇ ਪਿਸਤੌਲ ਦੇ ਫਾਇਰ ਕੀਤੇ ਹੈ, ਵੀਡੀਓ 'ਚ ਦਿਖਾਈ ਦੇ ਰਿਹਾ ਹੈ। ਉਹ ਪੁਲਿਸ ਵਾਲਾ ਨਸ਼ੇ ਦੇ ਵਿੱਚ ਸੀਗਾ। ਨਸ਼ੇ ਦੇ ਵਿੱਚ ਇੱਕ ਏਐਸਆਈ ਧੰਨਾ ਸਿੰਘ ਜਿਹੜਾ ਹੈਗਾ ਉਹ ਦਿਖਾਈ ਦੇ ਰਿਹਾ। ਏਐਸਆਈ ਧੰਨਾ ਸਿੰਘ ਜਿਹੜਾ ਉਹ ਮਾਨਸਾ ਦੇ ਪੁਲਿਸ ਲਾਈਨ ਦੇ ਵਿੱਚ ਤੈਨਾਤ ਹੈਗਾ ਔਰ ਉਹ ਉਹਦੀ ਡਿਊਟੀ ਸੀਗੀ, ਪਰ ਉਹ ਨਸ਼ੇ ਦੇ ਵਿੱਚ ਸੀਗਾ ਔਰ ਉਹਦੇ ਬਾਅਦ ਉਹ ਨੇ ਸਰਦੂਲਗੜ੍ਹ ਰੋਡ ਤੇ ਜਿਹੜਾ ਹੈਗਾ ਉਹ ਪਿਸਤੌਲ ਲਹਿਰਾਂਦਾ ਦਿਖਾਈ ਦਿੱਤਾ, ਲੋਕਾਂ ਨੂੰ ਪਰੇਸ਼ਾਨ ਕਰਦਾ ਦਿਖਾਈ ਦਿੱਤਾ। ਉਹਨੇ ਉੱਥੇ ਵੀਡੀਓ ਵਿੱਚ ਵੀ ਦਿਖਾਈ ਦੇ ਰਿਹਾ ਹੈ ਕਿ ਉਹ ਕਿਸ ਤਰੀਕੇ ਦੇ ਨਾਲ ਉੱਥੇ ਉਹਨੇ ਪੰਜ ਫਾਇਰ ਵੀ ਕੀਤੇ, ਹਵਾਈ ਫਾਇਰ ਕੀਤੇ ਔਰ ਫਿਰ ਉਹਨੇ ਪਿਸਤੌਲ ਦੁਬਾਰਾ ਤੋਂ ਰੀਲੋਡ ਵੀ ਕੀਤੀ, ਇਹ ਵੀਡੀਓ ਵਿੱਚ ਦਿਖਾਈ ਦੇ ਰਿਹਾ ਹੈ। ਪਰ ਇਸ ਦੇ ਨਾਲ ਹੀ ਇੱਕ ਸ਼ਿਕਾਇਤ ਹੋਈ ਹੈ ਜਿਹੜੀ ਉਹਦੇ ਖਿਲਾਫ ਹੈ ਸਾਰੇ ਮਾਮਲੇ ਦੇ ਵਿੱਚ, ਔਰ ਇਸ ਮਾਮਲੇ ਦੇ ਵਿੱਚ ਜਿਹੜੀ ਸ਼ਿਕਾਇਤ ਹੋਈ ਹੈ ਉਹ ਗੁਰਪ੍ਰੀਤ ਸਿੰਘ ਨੇ ਕੀਤੀ ਹੈ, ਜਿਹੜੇ ਕਿ ਇੱਕ ਇਨੋਵਾ ਕਾਰ ਦੇ ਮਾਲਕ ਹੈਗਾ ਔਰ ਉਹ ਉੱਥੋਂ ਦੀ ਜਾ ਰਹੇ ਸਨ ਤੇ ਉਹਨਾਂ ਨੂੰ ਹੱਥ ਦੇ ਕੇ ਰੋਕਿਆ ਉਸ ਪੁਲਿਸ ਵਾਲੇ ਨੇ। ਉਹਦੇ ਬਾਅਦ ਉਹਨੂੰ ਕਿਹਾ ਕਿ ਮੈਂ ਥੋੜੀ ਦੇਰ ਅੱਗੇ ਜਾ ਕੇ ਜਿਹੜਾ ਉਤਰ ਜਾਵਾਂਗਾ, ਬਟ ਉਹਨੇ ਦੱਸਿਆ ਕਿ ਕਾਰ ਨੂੰ ਖੋਲ੍ਹਦੇ ਹੀ ਉਹ ਉਹਦੀ ਫਰੰਟ ਸੀਟ ਤੇ ਬੈਠ ਗਿਆ। ਸ਼ਿਕਾਇਤਕਰਤਾ ਨੇ ਇਹ ਵੀ ਦੱਸਿਆ ਕਿ ਅੱਗੇ ਬੈਠ ਕੇ ਫਿਰ ਉਹਨੇ ਕਾਰ ਦੇ ਸਮਾਨ ਨੂੰ ਜਿਹੜਾ ਉਹ ਹੱਥ ਲਾਣਾ ਸ਼ੁਰੂ ਕਰਤਾ, ਡੈਸ਼ਬੋਰਡ ਦੀ ਵੀ ਫੋਲਾ ਫਲਾਰੀ ਕੀਤੀ ਔਰ ਡੈਸ਼ਬੋਰਡ ਦੇ ਵਿੱਚੋਂ ਉਹਨੇ ਉਹਨਾਂ ਦੀ ਲਾਇਸੈਂਸੀ ਜਿਹੜੀ ਪਿਸਤੌਲ ਸੀਗੀ ਉਹ ਕੱਢ ਲਿੱਤੀ ਔਰ ਰਿਵਾਲਵਰ ਕੱਢਣ ਤੋਂ ਬਾਅਦ ਉਹਨੇ ਪਿਸਤੌਲ ਜਿਹੜੀ ਸੀ ਉਹਨਾਂ ਤੇ ਤਾਨ ਦਿੱਤੀ ਔਰ ਕਿਹਾ ਕਿ ਇੱਥੋਂ ਉਤਰ ਜਾਓ। ਉਸ ਦੌਰਾਨ ਉਹਨੇ ਪੁਲਿਸ ਵਾਲੇ ਨੇ, ਨਸ਼ੇ ਦੇ ਵਿੱਚ ਜਿਹੜਾ ਪੁਲਿਸ ਵਾਲਾ ਸੀਗਾ ਧੰਨਾ ਸਿੰਘ, ਉਹਨੇ ਗੁਰਪ੍ਰੀਤ ਸਿੰਘ ਦੇ ਸੀਨੇ ਦੇ ਵਿੱਚ, ਉਹਦੇ ਛਾਤੀ ਦੇ ਵਿੱਚ ਮੁੱਕੇ ਵੀ ਮਾਰੇ। ਇਸ ਤਰ੍ਹਾਂ ਦੀ ਖਬਰ ਜਿਹੜੀ ਹੈ ਮਾਨਸਾ ਤੋਂ ਆ ਰਹੀ ਹੈ ਔਰ ਉਹਦੇ ਬਾਅਦ ਇਹ ਸ਼ਿਕਾਇਤਕਰਤਾ ਨੇ ਸਾਰਾ ਕੁਝ ਦੱਸਿਆ ਬਾਅਦ ਦੇ ਵਿੱਚ ਕਿ ਮੇਰੇ ਨਾਲ ਕੀ ਕੁਝ ਹੋਇਆ, ਕਿਵੇਂ ਮੈਨੂੰ ਰੋਕਿਆ ਗਿਆ, ਰੋਕਿਆ ਔਰ ਉਹਦੇ ਬਾਅਦ ਫਿਰ ਮੇਰੇ ਤੇ ਪਿਸਤੌਲ ਜਿਹੜੀ ਹੈ ਉਹ ਤਾਨ ਦਿੱਤੀ ਔਰ ਮੇਰੇ ਸੀਨੇ ਦੇ ਵਿੱਚ, ਮੇਰੀ ਛਾਤੀ ਦੇ ਵਿੱਚ ਮੁੱਕੇ ਮਾਰੇ ਔਰ ਮੈਨੂੰ ਉਤਰ ਜਾਣ ਲਈ ਕਿਹਾ। ਕਹਿੰਦੇ ਮੇਰੇ ਉਤਰਨ ਦੇ ਬਾਅਦ ਮੇਰੇ ਨਾਲ ਬੇਟਾ ਵੀ ਸੀ ਮੇਰਾ, ਔਰ ਉਹਦੇ ਬਾਅਦ ਉਤਰਨ ਤੋਂ ਬਾਅਦ ਉਹ ਏਐਸਆਈ ਨਸ਼ੇ ਦੇ ਵਿੱਚ ਜਿਹੜਾ ਧੁੱਤ ਸੀ ਧੰਨਾ ਸਿੰਘ, ਉਹ ਉਤਰ ਕੇ ਡਰਾਈਵਿੰਗ ਸੀਟ ਤੇ ਆ ਗਿਆ ਔਰ ਮੇਰੀ ਕਾਰ ਲੈ ਕੇ ਉੱਥੋਂ ਭੱਜ ਗਿਆ। ਇਸ ਦੀ ਸ਼ਿਕਾਇਤ ਗੁਰਪ੍ਰੀਤ ਸਿੰਘ ਨੇ ਫਿਰ ਬਾਅਦ ਦੇ ਵਿੱਚ ਪੁਲਿਸ ਸਟੇਸ਼ਨ ਦੇ ਵਿੱਚ ਦਰਜ ਕਰਵਾਈ ਹੈ। ਪਰ ਉਸ ਦੇ ਨਾਲ ਹੀ ਤੁਹਾਨੂੰ ਦੱਸ ਦਈਏ ਕਿ ਉਹ ਵੀਡੀਓ ਵਾਇਰਲ ਹੋਈ ਹੈ ਔਰ ਉਸ ਵੀਡੀਓ ਦੇ ਵਿੱਚ ਲੋਕਾਂ ਨੂੰ ਪਰੇਸ਼ਾਨ ਕਰਦਾ ਦਿਖਾਈ ਦੇ ਰਿਹਾ ਹੈ ਔਰ ਰੋਕਦਾ ਦਿਖਾਈ ਦੇ ਰਿਹਾ ਹੈ। ਜਿਸ ਬੰਦੇ ਨੇ ਇਹ ਵੀਡੀਓ ਬਣਾਈ ਹੈ ਉਹ ਉਸਨੇ ਲੋਕਾਂ ਨੂੰ ਆਮ ਤੌਰ ਤੇ ਕਿਹਾ, ਉਸ ਟਾਈਮ ਕਿਹਾ ਕਿ ਤੁਸੀਂ ਪਾਸੇ ਹੋ ਜਾਓ, ਕਿ ਹੋ ਸਕਦਾ ਹੈ ਕਿ ਪੁਲਿਸ ਵਾਲਾ ਜਿਸ ਤਰੀਕੇ ਦੇ ਨਾਲ ਬਾਰ-ਬਾਰ ਪਿਸਤੌਲ ਲੋਡ ਕਰ ਰਿਹਾ ਹੈ ਉਹ ਗੋਲੀ ਵੀ ਚਲਾ ਸਕਦਾ ਹੈ। ਬਹੁਤ ਹੀ ਜ਼ਿਆਦਾ ਅਜੀਬੋ-ਗਰੀਬ ਘਟਨਾ ਹੈ ਸਾਹਮਣੇ ਆਈ ਹੈ, ਜਿਹਦੇ ਵਿੱਚ ਏਐਸਆਈ ਧੰਨਾ ਸਿੰਘ ਦੱਸਿਆ ਜਾ ਰਿਹਾ ਉਸ ਦਾ ਨਾਮ, ਜਿਹੜਾ ਕਿ ਪੁਲਿਸ ਲਾਈਨ ਮਾਨਸਾ ਦੇ ਵਿੱਚ ਤੈਨਾਤ ਸੀਗਾ, ਉਹ ਇੱਕ ਵੀਡੀਓ ਦੇ ਵਿੱਚ ਪਿਸਤੌਲ ਨਾਲ ਪੰਜ ਫਾਇਰਾਂ ਕਰਦਾ ਨਜ਼ਰ ਆ ਰਿਹਾ ਔਰ ਉਹਦੇ ਬਾਅਦ ਲੋਕਾਂ ਨੂੰ ਪਰੇਸ਼ਾਨ ਕਰਦਾ ਨਜ਼ਰ ਆ ਰਿਹਾ ਹੈ। ਔਰ ਇਸ ਦੀ ਸ਼ਿਕਾਇਤ ਗੁਰਪ੍ਰੀਤ ਸਿੰਘ, ਜਿਨ੍ਹਾਂ ਦੀ ਕਾਰ ਲੈ ਕੇ ਉਹ ਭੱਜ ਗਿਆ, ਇਨੋਵਾ ਕਾਰ ਲੈ ਕੇ ਭੱਜ ਗਿਆ, ਉਹਨਾਂ ਨੇ ਦਰਜ ਕਰਵਾਈ ਪੁਲਿਸ ਸਟੇਸ਼ਨ। ਔਰ ਉਹਦੇ ਬਾਅਦ ਪੁਲਿਸ ਜਿਹੜੀ ਹੈ ਹੁਣ ਮਾਮਲੇ ਦੀ ਜਾਂਚ ਕਰ ਰਹੀ ਹੈ ਔਰ ਉਸ ਨੂੰ ਲੱਭਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਨਸ਼ੇ ਤੋਂ ਜਿਹੜਾ ਏਐਸਆਈ ਸੀਗਾ ਧੰਨਾ ਸਿੰਘ, ਜਿਹੜਾ ਕਿ ਗੱਡੀ ਲੈ ਕੇ ਫਰਾਰ ਹੋ ਗਿਆ ਕੰਪਲੇਨੈਂਟ ਦੀ, ਸ਼ਿਕਾਇਤਕਰਤਾ ਗੁਰਪ੍ਰੀਤ ਸਿੰਘ ਦੀ, ਉਸ ਨੂੰ ਹੁਣ ਲੱਭਣ ਦੀ ਕੋਸ਼ਿਸ਼ ਕਰ ਰਹੀ ਹੈ ਪੁਲਿਸ। ਮਾਮਲਾ ਬੜਾ ਹੀ ਗੰਭੀਰ ਸੀਗਾ, ਬਹੁਤ ਹੀ ਗੰਭੀਰ ਹੈਗਾ ਔਰ ਇਸ ਤਰ੍ਹਾਂ ਦੀ ਵੀਡੀਓ ਜਿਹੜੀ ਹੈ ਉਹ ਸਾਹਮਣੇ ਆਈ ਹੈ। ਤਾਜ਼ਾ ਤਰੀਨ ਖਬਰਾਂ ਲਈ ਤੁਸੀਂ ਦੇਖਦੇ ਰਹੋ D five channel Punjabi.
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D five channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।